ਪੀਰ ਨੂੰ ਗਾਲ ਨਿਕਲੀ, ਜਿਹਨੇ ਪਾਈ ਉਹ ਵੀ ਦੋਸ਼ੀ ਹੋ ਗਿਆ ਤੇ ਜਿਹਨੇ ਬੋਲਿਆ ਉਹ ਵੀ ਦੋਸ਼ੀ ਹੋ ਗਿਆ। ਜਿਹੜੀ ਗੱਲ ਨੂੰ ਲੋਕ ਪਸੰਦ ਨਾ ਕਰਨ ਤੇ ਕਿਸੇ ਧਰਮ ਜਾਂ ਕਿਸੇ ਪੀਰ ਫਕੀਰ ਦੀ ਬੰਦਗੀ ਤੇ ਸਵਾਲ ਖੜਾ ਹੁੰਦਾ ਹੋਵੇ, ਉਹ ਇਹ ਸਾਡੇ ਬਾਬਿਆਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਜਿਹਦੇ ਵਿੱਚ ਪੌਣਾਂ ਦੀਆਂ ਵੀਡੀਓ, ਨਸ਼ੇ ਨੂੰ ਪ੍ਰਮੋਟ ਤੇ ਕੋਈ ਵੀ ਐਸਾ ਕਰਮ ਜਿਹੜਾ ਲੋਕ ਹਿੱਤ ਦੇ ਖਿਲਾਫ ਹੋਵੇ, ਹਰ ਪਾਸਿਓਂ ਲੋਕਾਂ ਦੀ ਸਹਿਮਤੀ ਦੇ ਨਾਲ ਚੱਲਣ ਵਾਲਾ ਕੰਮ ਕਰਨ।
ਹੁਣ ਕਾਰਨ ਕੀ ਹੈ, ਕਿਉਂ ਜਿਹੜੇ ਇਹ ਪਖੰਡਵਾਦ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂਕਿ ਜੇਕਰ ਤੁਸੀਂ ਪਖੰਡਵਾਦ ਕਰਦੇ ਤਾਂ ਤੁਹਾਨੂੰ ਵੀ ਲੰਬੇ ਸਮੇਂ ਤੋਂ ਜਿਵੇਂ ਚੱਲ ਰਹੇ ਹੈ ਤਾਂ ਤੁਹਾਨੂੰ ਵੀ ਰੋਕਿਆ ਜਾਣਾ ਸੀਗਾ। ਹੁਣ ਕਿਉਂ ਰੋਕਿਆ ਜਾ ਰਿਹਾ? ਜਾਂ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਵੀ ਜਿਹੜੇ ਵਾਕਈ ਪਖੰਡਵਾਦ ਹੋ ਰਿਹਾ?
ਰੱਬ ਦਾ ਨਾਮ ਵੇਚਣ ਦੀ ਕਾਹਦੀ ਮਸ਼ਹੂਰੀ ਹੈ? ਪੀਰਾਂ ਫਕੀਰਾਂ ਦੀਆਂ ਗੱਦੀਆਂ ਲਾ ਕੇ ਅਸੀਂ ਆਪਣੇ ਘਰੇ ਬੈਠ ਗਏ। ਘਰੇ ਗੱਦੀ ਦੇ ਉੱਤੇ ਬੈਠੇ, ਜਦੋਂ ਤੁਹਾਡੀ ਬੰਦਗੀ ਕਬੂਲ ਹੋਈ, ਤੁਹਾਡੇ ਕੋਲੇ ਕੋਈ ਸੇਵਾਦਾਰ ਆਇਆ, ਉਹਦਾ ਕੰਮ ਹੋ ਜਾਂਦਾ ਤੁਹਾਡੀ ਦੁਆ ਕਰਨ ਦੇ ਨਾਲ। ਜਿਹੜੀਆਂ ਗੱਦੀਆਂ ਤੇ ਜਿਨ੍ਹਾਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਉਤਸ਼ਾਹ ਦੇਣ ਵਾਲੇ ਤੇ ਸਿਰ ਝੁਕਾ ਕੇ ਤਿੰਨ ਤਿੰਨ ਚਾਰ ਚਾਰ ਬਾਬੇ ਇਕੱਠੇ ਹੋ ਕੇ ਖੇਡ ਕੇ, ਉਹ ਚੀਜ਼ ਨੂੰ ਪਖੰਡਵਾਦ ਕਿਹਾ ਜਾਂਦਾ ਹੈ। ਇੱਕ ਦੂਜੇ ਦਾ ਹੱਥ ਫੜ ਫੜ ਖੇਡਣਾ, ਫਿਰ ਚੂੜੇ ਪਾਉਣੇ, ਸੁਰਖੀਆਂ ਲਾਉਣੀਆਂ, ਇਹਨਾਂ ਗੱਲਾਂ ਨੂੰ ਜਿਹੜੀ ਗੱਲ ਸਾਡੇ ਲੋਕ ਇੱਥੇ ਫਿਰ ਉਹ ਚੀਜ਼ਾਂ ਨੂੰ ਅਸੀਂ ਕਵਾਂਗੇ, ਫਿਰ ਕਿਉਂ ਅਸੀਂ ਇਸੇ ਕਰਕੇ ਮੁੱਦਾ ਉੱਠਿਆ।
ਵਾਕਈ ਪਖੰਡਵਾਦ ਆ ਫਿਰ।
ਅਸੀਂ ਉਦੋਂ ਦੇ ਇਹ ਗੱਲ ਨਿਗਾਹੇ ਦੇ ਉੱਤੇ ਵੀ ਏਡੇ ਵੱਡੇ ਇਕੱਠ ਦੇ ਵਿੱਚ ਮੈਂ ਮੀਟਿੰਗ ਬੁਲਾ ਕੇ ਇਹ ਗੱਲ ਆਖੀ ਹੈ ਵੀ ਸਭ ਤੋਂ ਪਹਿਲਾਂ ਤਾਂ ਸਾਡੇ ਬਾਬੇ ਇਹਨਾਂ ਗੱਲਾਂ ਤੋਂ ਬਾਜ ਆ ਜਾਣ। ਗੱਦੀਆਂ ਕਦੇ ਬੰਦ ਨਹੀਂ ਹੁੰਦੀਆਂ, ਗੱਦੀਆਂ ਪ੍ਰੋਪਰ ਜਿਹੜੀਆਂ ਚੱਲਦੀਆਂ ਉਹ ਚੱਲਦੀਆਂ ਰਹਿਣਗੀਆਂ, ਜੁਗਾਂ ਜੁਗੰਤਰਾਂ ਤੋਂ ਚੱਲਦੀਆਂ ਆਈਆਂ ਤੇ ਪੀਰਾਂ ਫਕੀਰਾਂ ਦੇ ਨਾਮ ਦੇ ਉੱਤੇ ਘਰਾਂ ਦੇ ਵਿੱਚ ਮੰਨਤਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ।
ਵੀਡੀਓ ਸਾਹਮਣੇ ਆ ਰਹੀਆਂ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੇ ਪਖੰਡਵਾਦ ਕਰਦੇ ਆ, ਅਸੀਂ ਧਰਮ ਦੇ ਖਿਲਾਫ ਨਹੀਂ ਚੱਲ ਰਹੇ ਕਿਸੇ ਦੇ, ਜਿਹੜੇ ਪਖੰਡਵਾਦ ਕਰਦੇ ਆ ਅਸੀਂ ਉਹਨਾਂ ਦੇ ਖਿਲਾਫ ਹੈ।
ਗੁਰੂ ਦਾ ਸਿੱਖ ਬਣ ਕੇ ਸਾਡੇ ਸਾਹਮਣੇ ਆਊਗਾ ਨਾ, ਅਸੀਂ ਉਹਦੇ ਚਰਨਾਂ 'ਚ ਪੈਣ ਤੱਕ ਜਾਂਦੇ ਹਾਂ। ਜਿਹੜੇ ਨਸ਼ੇ ਨੂੰ ਪ੍ਰਮੋਟ ਕਰਕੇ ਉਹ ਕਹਿੰਦੇ ਵੀ ਫਲਾਨਾ ਪੀਰ ਫਲਾਨਾ ਸਾਧ ਸਾਥੋਂ ਸਿਗਰਟਾਂ ਮੰਗਦਾ ਤੇ ਅਸੀਂ ਦਿੰਦੇ ਹਾਂ, ਅਸੀਂ ਉਹਨਾਂ ਨੂੰ ਬੰਦ ਕਰਨਾ ਹੈ।
ਪਬਲਿਕ ਉਹਨਾਂ ਕੋਲ ਜਾਂਦੀ ਹੈ, ਸੁੱਖਾਂ ਮਨਾਉਂਦੀ ਹੈ, ਦੁੱਖ ਸੁੱਖ ਉਹਨਾਂ ਨਾਲ ਕਰਦੀ ਹੈ, ਉਹਨਾਂ ਲਈ ਉਹ ਦੁਆਵਾਂ ਕਰਦੇ ਹੈ। ਹਰੇਕ ਫਕੀਰ ਦਾ ਫਰਜ਼ ਬਣਦਾ, ਸੰਤ ਦਾ ਫਰਜ਼ ਬਣਦਾ ਉਹ ਦੁਆਵਾਂ ਕਰੇ, ਸੁੱਖ ਮੰਗੇ, ਆਪਦੇ ਦੇਸ਼ ਦਾ ਭਲਾ ਮੰਗੇ। ਅੱਗੇ ਵੀ ਅਸੀਂ ਕਹਿੰਦੇ ਹਾਂ, ਧਰਮੀ ਰਾਜਾ ਰਾਜ ਕਰੇ, ਪਰਜਾ ਸੁਖੀ ਵਸੇ। ਨੌਜਵਾਨੀ ਨੂੰ ਜਿਹੜੀ ਅੱਜ ਨਸ਼ਿਆਂ ਦੇ ਦਲਦਲ ਵਿੱਚ ਪਈ ਹੈ, ਇਸ 'ਤੇ ਹੀ ਜ਼ੋਰ ਲਾ ਕੇ ਨਸ਼ਿਆਂ ਚੋਂ ਕੱਢ ਕੇ ਸਾਡੀ ਫਿਰ ਨਰੋਈ ਜ਼ਿੰਦਗੀ ਬਰਕਰਾਰ ਕਰੀਏ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਖੰਡਵਾਦ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ। ਸਿੱਖ ਜਥੇਬੰਦੀਆਂ ਵੱਲੋਂ, ਫਰੀਦਕੋਟ ਦੇ ਬਾਬਾ ਮਨਪ੍ਰੀਤ ਸਿੰਘ ਖਾਲਸਾ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਜਿੱਥੇ ਚੌਂਕੀਆਂ ਚੱਲਦੀਆਂ ਨੇ ਤਾਂ ਪਖੰਡਵਾਦ ਕਿਤੇ ਨਾ ਕਿਤੇ ਚੱਲ ਰਿਹਾ, ਤਾਂ ਉੱਥੇ ਜਾ ਕੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਭਰਮਾਇਆ ਨਾ ਜਾ ਸਕੇ। ਤਾਂ ਅਸੀਂ ਗੱਲਬਾਤ ਕਰਾਂਗੇ ਇਸੇ ਮੁੱਦੇ ਤੇ। ਸਾਡੇ ਨਾਲ ਰਣਜੀਤ ਚਿਸ਼ਤੀ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਵੱਲੋਂ ਵੀ ਜਿਹੜਾ ਡੇਰੇ ਦੇ ਵਿੱਚ ਗੱਦੀ ਤੇ ਨਸ਼ੀਨ ਨੇ, ਗੱਦੀ ਚਲਾਈ ਜਾ ਰਹੀ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਜੀ। ਜੈ ਪੀਰਾਂ ਦੀ। ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਦੇ ਚਰਨਾਂ ਦੇ ਵਿੱਚ ਇਹ ਬੇਨਤੀਆਂ ਕੁਝ। ਅੱਜ ਦਾ ਜੋ ਮਾਹੌਲ, ਜੋ ਵਿਵਾਦ ਚੱਲ ਰਿਹਾ, ਇਹਦੇ ਉੱਤੇ ਪਹਿਲਾਂ ਤਾਂ ਮੈਂ ਅਸੀਂ ਆਪਣੇ ਜਿਨ੍ਹਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਗੱਦੀਆਂ ਲਾਉਣ ਵਾਲੇ ਬਾਬੇ, ਪਹਿਲਾਂ ਮੇਰੀ ਉਹਨਾਂ ਦੇ ਚਰਨਾਂ 'ਚ ਅਪੀਲ ਹੈ ਵੀ ਉਹ ਜਿਹੜੀ ਚੀਜ਼ ਦਾ ਮੁੱਦਾ ਲੈ ਕੇ ਚੱਲੇ ਆ, ਸਾਨੂੰ ਖਲੀਫਾ ਬਾਬਾ ਮੋਹਨ ਚਿਸ਼ਤੀ ਸਾਡੇ ਪਿਤਾ ਜੀ ਨੂੰ ਉਣੰਜਾ ਸਾਲ ਹੋ ਗਏ ਸੀ ਗੱਦੀ ਕਰਦਿਆਂ ਨੂੰ। ਉਹਨਾਂ ਦੀਆਂ YouTube ਦੇ ਉੱਤੇ ਸਭ ਤੋਂ ਪਹਿਲਾਂ ਜੀ ਜਦੋਂ ਕਿਸੇ ਕੋਲੇ ਮੋਬਾਈਲ ਹੁੰਦੇ ਵੀ ਨਹੀਂ ਸੀ ਨਾ, ਉਦੋਂ ਦੇ YouTube ਦੇ ਉੱਤੇ ਚੈਨਲ ਤੇ ਚੱਲ ਰਹੇ ਆ। ਹਜੇ ਤੱਕ ਇੱਕ ਵੀ ਕਮੈਂਟ ਕਿਸੇ ਦਾ ਗਲਤ ਨਹੀਂ ਹੋਇਆ। ਜਦੋਂ ਅਸੀਂ ਗਲਤ ਵੀਡੀਓ ਨਾ ਪਾਵਾਂਗੇ ਤਾਂ ਕਮੈਂਟ ਗਲਤ ਕਿਵੇਂ ਹੋਊਗਾ? ਅੱਜ ਜਿਹੜਾ ਬਾਬਿਆਂ ਦਾ ਦੌਰ ਚੱਲਿਆ, ਉਸ ਦੌਰ ਦੇ ਵਿੱਚ ਜਦੋਂ ਬਾਬੇ ਪੁੱਛਾਂ ਕੱਢਦੇ, ਲੋਕਾਂ ਨੂੰ ਕੈਮਰੇ ਸਾਹਮਣੇ ਲਿਆ ਕੇ ਉਹਨਾਂ ਦੀ ਮਜਬੂਰੀ, ਉਹਨਾਂ ਦੀ ਗੱਲ ਦਾ ਮਜ਼ਾਕ ਉਡਾ ਰਹੇ ਹੈ ਨਾ, ਤੇ ਫਿਰ ਜਿਹੜੇ ਉਹ ਥੱਲੇ ਕਮੈਂਟ ਆਉਂਦੇ ਉਹ ਪੀਰਾਂ ਫਕੀਰਾਂ ਦੀ ਸ਼ਾਨ ਦੇ ਵਿੱਚ ਆਉਂਦੇ ਆ। ਉਹਦੇ ਵਿੱਚ ਜਿਹੜਾ ਵੀ ਕੋਈ ਕੈਮਰੇ ਦੇ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਪਾਉਂਦਾ ਉਹ ਵੀ ਦੋਸ਼ੀ ਹੈ। ਕਿਉਂ ਪੀਰ ਨੂੰ ਗਾਲ ਨਿਕਲੀ, ਜਿਹਨੇ ਪਾਈ ਉਹ ਵੀ ਦੋਸ਼ੀ ਹੋ ਗਿਆ ਤੇ ਜਿਹਨੇ ਬੋਲਿਆ ਉਹ ਵੀ ਦੋਸ਼ੀ ਹੋ ਗਿਆ। ਅਸੀਂ ਇਹ ਕਹਿੰਦੇ ਹਾਂ ਵੀ ਕਿਸੇ ਧਰਮ ਨੂੰ ਮੀਡੀਆ ਦੇ ਵਿੱਚ ਲਿਆ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਕੇ ਜਿਹੜੀ ਗੱਲ ਨੂੰ ਲੋਕ ਪਸੰਦ ਨਾ ਕਰਨ ਤੇ ਕਿਸੇ ਧਰਮ ਜਾਂ ਕਿਸੇ ਪੀਰ ਫਕੀਰ ਦੀ ਬੰਦਗੀ ਤੇ ਸਵਾਲ ਖੜਾ ਹੁੰਦਾ ਹੋਵੇ, ਉਹ ਇਹ ਸਾਡੇ ਬਾਬਿਆਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ, ਜਿਹਦੇ ਵਿੱਚ ਪੌਣਾਂ ਦੀਆਂ ਵੀਡੀਓ, ਨਸ਼ੇ ਨੂੰ ਪ੍ਰਮੋਟ ਤੇ ਕੋਈ ਵੀ ਐਸਾ ਕਰਮ ਜਿਹੜਾ ਲੋਕ ਹਿੱਤ ਦੇ ਖਿਲਾਫ ਹੋਵੇ, ਹਰ ਪਾਸਿਓਂ ਲੋਕਾਂ ਦੀ ਸਹਿਮਤੀ ਦੇ ਨਾਲ ਚੱਲਣ ਵਾਲਾ ਕੰਮ ਕਰਨ ਤੇ ਗੱਦੀਆਂ ਦੇ ਉੱਤੇ ਕੋਈ ਆਂਚ ਨਹੀਂ ਆਉਂਦੀ। ਪਰ ਜੇਕਰ ਗੱਦੀ ਵੀ ਪ੍ਰੋਪਰ ਹੈ ਤੇ ਗੱਦੀ ਵਾਲਾ ਵੀ ਪ੍ਰੋਪਰ ਹੈ, ਤਾਂ ਸੇਫ ਹੈ।
ਬਾਬਾ ਜੀ, ਜਿਵੇਂ ਹੁਣ ਤੁਸੀਂ ਗੱਲ ਕਹੀ ਹੈ ਕਿ ਬੜੇ ਲੰਬੇ ਸਮੇਂ ਤੋਂ ਜਿਵੇਂ ਤੁਹਾਡੇ ਬਜ਼ੁਰਗ ਸੀਗੇ, ਉਹ ਤੁਹਾਡੇ ਵੱਲੋਂ ਡੇਰਾ ਜਿਹੜਾ ਚਲਾਇਆ ਜਾ ਰਿਹਾ ਸੀਗਾ, ਤਾਂ ਹੁਣ ਕਾਰਨ ਕੀ ਹੈ, ਕਿਉਂ ਜਿਹੜੇ ਇਹ ਪਖੰਡਵਾਦ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂਕਿ ਜੇਕਰ ਤੁਸੀਂ ਪਖੰਡਵਾਦ ਕਰਦੇ ਤਾਂ ਤੁਹਾਨੂੰ ਵੀ ਲੰਬੇ ਸਮੇਂ ਤੋਂ ਜਿਵੇਂ ਚੱਲ ਰਹੇ ਹੈ ਤਾਂ ਤੁਹਾਨੂੰ ਵੀ ਰੋਕਿਆ ਜਾਣਾ ਸੀਗਾ। ਹੁਣ ਕਿਉਂ ਰੋਕਿਆ ਜਾ ਰਿਹਾ, ਜਾਂ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਵੀ ਜਿਹੜੇ ਵਾਕਈ ਪਖੰਡਵਾਦ ਹੋ ਰਿਹਾ?
ਵੇਖੋ ਜੀ, ਉਹੀ ਗੱਲ ਕਰਦੇ ਆ ਨਾ, ਜਿਹੜੀ ਗੱਦੀ ਹੈ, ਮਸ਼ਹੂਰੀਆਂ ਕਾਹਦੀਆਂ ਕੀਤੀਆਂ ਜਾਂਦੀਆਂ? ਸਮਾਨ ਵੇਚਣ ਦੀਆਂ। ਰੱਬ ਦਾ ਨਾਮ ਵੇਚਣ ਦੀ ਕਾਹਦੀ ਮਸ਼ਹੂਰੀ ਹੈ? ਪੀਰਾਂ ਫਕੀਰਾਂ ਦੀਆਂ ਗੱਦੀਆਂ ਲਾ ਕੇ ਅਸੀਂ ਆਪਣੇ ਘਰੇ ਬੈਠ ਗਏ। ਘਰੇ ਗੱਦੀ ਦੇ ਉੱਤੇ ਬੈਠੇ, ਜਦੋਂ ਤੁਹਾਡੀ ਬੰਦਗੀ ਕਬੂਲ ਹੋਈ, ਤੁਹਾਡੇ ਕੋਲੇ ਕੋਈ ਸੇਵਾਦਾਰ ਆਇਆ, ਉਹਦਾ ਕੰਮ ਹੋ ਜਾਂਦਾ ਤੁਹਾਡੀ ਦੁਆ ਕਰਨ ਦੇ ਨਾਲ, ਤੇ ਉਹ ਜਾ ਕੇ ਹੋਰ ਚਾਰ ਜਣਿਆਂ ਨੂੰ ਲੈ ਕੇ ਆਊਗਾ। ਤੁਸੀਂ ਉਹਨਾਂ ਦੀਆਂ ਕਰੋਗੇ, ਚਾਰਾਂ ਨਾਲ ਅੱਠ ਹੋਣਗੇ। ਇਸੇ ਤਰ੍ਹਾਂ ਦਰਬਾਰਾਂ ਤੇ ਸੰਗਤਾਂ ਬਣਦੀਆਂ। ਤੇ ਅੱਜ ਜਿਹੜੀਆਂ ਗੱਦੀਆਂ ਤੇ ਜਿਨ੍ਹਾਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਪੁੱਛਾਂ ਦੇਣ ਵਾਲੇ ਤੇ ਸਿਰ ਘਕਾ ਕੇ ਤਿੰਨ ਤਿੰਨ ਚਾਰ ਚਾਰ ਬਾਬੇ ਇਕੱਠੇ ਹੋ ਕੇ ਖੇਡ ਕੇ, ਉਹ ਚੀਜ਼ ਨੂੰ ਪਖੰਡਵਾਦ ਕਿਹਾ ਜਾਂਦਾ ਹੈ। ਇੱਕ ਦੂਜੇ ਦਾ ਹੱਥ ਫੜ ਫੜ ਖੇਡਣਾ, ਫਿਰ ਚੂੜੇ ਪਾਉਣੇ, ਸੁਰਖੀਆਂ ਲਾਉਣੀਆਂ, ਇਹਨਾਂ ਗੱਲਾਂ ਨੂੰ ਜਿਹੜੀ ਗੱਲ ਸਾਡੇ ਲੋਕ ਇੱਥੇ ਫਿਰ ਉਹ ਚੀਜ਼ਾਂ ਨੂੰ ਅਸੀਂ ਕਵਾਂਗੇ, ਫਿਰ ਕਿਉਂ ਅਸੀਂ ਇਸੇ ਕਰਕੇ ਮੁੱਦਾ ਉੱਠਿਆ।
ਵਾਕਈ ਪਖੰਡਵਾਦ ਆ ਫਿਰ।
ਅੱਜ ਸਾਰਿਆਂ ਨੂੰ ਜਿਹੜੇ ਪ੍ਰੋਪਰ ਸਾਫ਼ ਕੰਮ ਕਰਨ ਵਾਲੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਨਤੀਜਾ ਭੁਗਤਣਾ ਪੈ ਰਿਹਾ। ਅਸੀਂ ਉਦੋਂ ਦੇ ਇਹ ਗੱਲ ਨਿਗਾਹੇ ਦੇ ਉੱਤੇ ਵੀ ਏਡੇ ਵੱਡੇ ਇਕੱਠ ਦੇ ਵਿੱਚ ਮੈਂ ਮੀਟਿੰਗ ਬੁਲਾ ਕੇ ਇਹ ਗੱਲ ਆਖੀ ਹੈ ਵੀ ਸਭ ਤੋਂ ਪਹਿਲਾਂ ਤਾਂ ਸਾਡੇ ਬਾਬੇ ਇਹਨਾਂ ਗੱਲਾਂ ਤੋਂ ਬਾਜ ਆ ਜਾਣ। ਜੇਕਰ ਉਹ ਨਹੀਂ ਆਉਂਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਵੀ ਨਾਲ ਆਵਾਜ਼ ਉਠਾਵਾਂਗੇ। ਪਰ ਜੇ ਇਹ ਗੱਲ ਕਹੀਏ ਵੀ ਗੱਦੀਆਂ ਗੱਦੀਆਂ ਕਦੇ ਬੰਦ ਨਹੀਂ ਹੁੰਦੀਆਂ, ਗੱਦੀਆਂ ਪ੍ਰੋਪਰ ਜਿਹੜੀਆਂ ਚੱਲਦੀਆਂ ਉਹ ਚੱਲਦੀਆਂ ਰਹਿਣਗੀਆਂ, ਜੁਗਾਂ ਜੁਗਾਂਤਰਾਂ ਤੋਂ ਚੱਲਦੀਆਂ ਆਈਆਂ ਤੇ ਪੀਰਾਂ ਫਕੀਰਾਂ ਦੇ ਨਾਮ ਦੇ ਉੱਤੇ ਘਰਾਂ ਦੇ ਵਿੱਚ ਮੰਨਤਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ।
ਮਨਪ੍ਰੀਤ ਸਿੰਘ ਖਾਲਸਾ ਦੀ ਵੀਡੀਓ ਸਾਹਮਣੇ ਆ ਰਹੀਆਂ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੇ ਪਖੰਡਵਾਦ ਕਰਦੇ ਆ, ਅਸੀਂ ਧਰਮ ਦੇ ਖਿਲਾਫ ਨਹੀਂ ਚੱਲ ਰਹੇ ਕਿਸੇ ਦੇ, ਜਿਹੜੇ ਪਖੰਡਵਾਦ ਕਰਦੇ ਆ ਅਸੀਂ ਉਹਨਾਂ ਦੇ ਖਿਲਾਫ ਹੈ।
ਵੇਖੋ ਜੀ, ਬਹੁਤ ਸਤਿਕਾਰਯੋਗ ਆ ਸਾਡੇ। ਸਭ ਤੋਂ ਪਹਿਲਾਂ ਤਾਂ ਸਾਡਾ ਸਤਿਕਾਰ ਆ ਬਾਣੇ ਨੂੰ, ਜੋ ਅੰਮ੍ਰਿਤ ਪਾਨ ਕਰਕੇ ਗੁਰੂ ਦਾ ਸਿੱਖ ਬਣ ਕੇ ਸਾਡੇ ਸਾਹਮਣੇ ਆਊਗਾ ਨਾ, ਅਸੀਂ ਉਹਦੇ ਚਰਨਾਂ 'ਚ ਪੈਣ ਤੱਕ ਜਾਂਦੇ ਹਾਂ ਕਿ ਉਹ ਸਾਡੇ ਗੁਰੂ ਦੇ ਕੌਮ 'ਚੋਂ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ।
ਕਿਉਂ? ਜਿਹੜੀਆਂ ਇਹ ਚਾਰ ਗੱਲਾਂ ਜਦੋਂ ਪਹਿਲਾਂ ਲੈ ਕੇ ਅਸੀਂ ਤੁਰੇ ਹਾਂ, ਕੁਦਰਤੀ ਗੱਲ ਹੈ, ਜਦੋਂ ਗੱਲ ਲੋਕਾਂ ਦੇ ਧਿਆਨ 'ਚ ਆ ਜਾਂਦੀ ਹੈ, ਉਹ ਵੱਧਦੀ ਵੱਧਦੀ ਫਿਰ ਕੁਛ ਕੋਈ ਗੱਲ ਕਿਸੇ ਨੇ ਹੋਰ ਕਰਤੀ, ਫਿਰ ਵੀਡੀਓ ਨੂੰ ਕੱਟ ਕੇ ਵੀ ਬਣਾਉਣ ਲੱਗ ਪੈਂਦੇ ਆ ਵੀ ਜਿਹੜੀ ਸਹੀ ਗੱਲ ਉਹਨੂੰ ਕੱਟਤਾ, ਥੋੜ੍ਹਾ ਜਿਹਾ ਦੂਜੇ ਪਾਸੇ ਨੂੰ ਕਰਤਾ। ਕਿਉਂ? ਜਿਹੜੇ ਆਮ ਫੇਸਬੁੱਕ 'ਤੇ ਆਮ ਸਿੰਪਲ ਬੰਦੇ ਪਾਉਂਦੇ, ਉਹਨਾਂ ਨੂੰ ਜਿਵੇਂ ਮਰਜ਼ੀ ਬਣਾਈ ਜਾਣ, ਪ੍ਰੋਪਰ ਗੱਲ ਤਾਂ ਨਾ ਹੁੰਦੀ। ਉਹ ਉਹ ਗੱਲਾਂ ਨਾਲ ਵਿਵਾਦ ਵਧੀ ਜਾਂਦਾ। ਉਹਨਾਂ ਨੇ ਚਾਰ ਗੱਲਾਂ ਦਾ ਮੁੱਦਾ ਲੈ ਕੇ ਉੱਠੇ ਸੀ ਉਹ ਵੀ ਸਿਰ ਘੁਕਾ ਕੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਪਖੰਡ ਕਰਕੇ ਵੀਡੀਓ ਪਾਉਂਦੇ ਆ, ਅਸੀਂ ਉਹਨਾਂ ਦਾ ਪਖੰਡ ਬੰਦ ਕਰਨਾ ਹੈ। ਜਿਹੜੇ ਨਸ਼ੇ ਨੂੰ ਪ੍ਰਮੋਟ ਕਰਕੇ ਉਹ ਕਹਿੰਦੇ ਵੀ ਫਲਾਨਾ ਪੀਰ ਫਲਾਨਾ ਸਾਧ ਸਾਥੋਂ ਸਿਗਰਟਾਂ ਮੰਗਦਾ ਤੇ ਅਸੀਂ ਦਿੰਦੇ ਹਾਂ, ਅਸੀਂ ਉਹਨਾਂ ਨੂੰ ਬੰਦ ਕਰਨਾ ਹੈ, ਉਹ ਠੀਕ ਹੈ। ਜਿਹੜਾ ਕੋਈ ਕਿਸੇ ਦਾ ਮੰਨ ਲਓ, ਉਹ ਫੇਰ ਉੱਥੇ ਹੀ ਗੱਲ ਆਉਂਦੀ ਹੈ ਵੀ ਜੇ ਕਿਸੇ ਨੇ ਕੋਈ ਠੱਗੀ ਮਾਰੀ ਹੈ ਤਾਂ ਉਹ ਮੈਟਰ ਸਾਡਾ ਨਹੀਂ, ਉਹ ਮੈਟਰ ਪ੍ਰਸ਼ਾਸਨ ਦਾ। ਜਿਹੜਾ ਸ਼ਿਕਾਇਤ ਕਰਤਾ ਉਹ ਜਾ ਕੇ ਐਪਲੀਕੇਸ਼ਨ ਦੇਵੇ, ਉਹ ਪ੍ਰਸ਼ਾਸਨ ਗੌਰ ਕਰੇ, ਜੇ ਉਹ ਸਾਬਤ ਹੁੰਦਾ ਤਾਂ ਉਹਦੀ ਗੱਦੀ ਵੀ ਬੰਦ ਹੋ ਸਕਦੀ, ਸਭ ਕੁਝ ਹੀ ਬੰਦ ਹੋ ਸਕਦਾ।
ਤੁਹਾਡੀ ਕੋਈ ਕਮੇਟੀ ਜਾਂ ਕੋਈ ਟਰਸਟ ਬਣਿਆ ਹੈ, ਜਾਂ ਜੇ ਕਮੇਟੀ ਬਣੀ ਹੈ ਤੁਹਾਡੀ ਸਾਰਿਆਂ ਦੀ ਆਪਸੀ ਗੱਲਬਾਤ ਹੋਈ ਹੋਵੇ ਇਸੇ ਮੁੱਦੇ ਨੂੰ ਲੈ ਕੇ ਕੋਈ ਹੋਈ ਹੈ?
ਹਾਂਜੀ, ਇਹੀ ਅਸੀਂ ਇੱਕ ਨਾ ਜੀ ਅੱਜ ਤੋਂ ਚਾਲੀ ਸਾਲ ਪਹਿਲਾਂ ਅਸੀਂ ਇੱਕ ਇੰਡੀਅਨ ਭਗਤ ਸੁਸਾਇਟੀ ਰਜਿਸਟਰਡ ਕਰਵਾਈ ਸੀ। ਸਾਡਿਆਂ ਬਜ਼ੁਰਗਾਂ ਨੇ, ਜਿਹੜੇ ਉਸ ਸਮੇਂ ਦੇ ਪੁਰਾਤਨ ਬਾਬੇ ਸੀ, ਉਹਨਾਂ ਨੇ ਉਹ ਇੰਡੀਅਨ ਭਗਤ ਸੁਸਾਇਟੀ ਦੀ ਜਿਹੜੀ ਮੀਟਿੰਗ ਹੈ ਨਾ, ਜਿਹੜੀ ਇੰਡੀਅਨ ਭਗਤ ਸੁਸਾਇਟੀ ਦੀ ਮੀਟਿੰਗ ਅਸੀਂ ਨਗਾਏ ਦੇ ਉੱਤੇ ਪਹਿਲਾਂ ਬਜ਼ੁਰਗ ਚਲਾਉਂਦੇ ਸੀ, ਅੱਜ ਅਸੀਂ ਉਹਨੂੰ ਦੇਖ ਰੇਖ ਕਰ ਰਹੇ ਹਾਂ। ਉਹਦੇ ਵਿੱਚ ਜਿਹੜੇ ਇਹ ਮੰਨਤਾ ਕਰਨ ਵਾਲੇ ਆ, ਵੇਖੋ ਇਸ ਤੋਂ ਪਹਿਲਾਂ ਕੋਈ ਮੁੱਦਾ ਨਹੀਂ ਸੀ ਭੜਕਿਆ, ਕਿਸੇ ਦੀ ਕੋਈ ਸ਼ਿਕਾਇਤ ਨਹੀਂ ਸੀ ਆਈ, ਤਾਂ ਉਹ ਗੱਲ ਜਿਹੜਾ ਕੋਈ ਜਿਵੇਂ ਚੱਲੀ ਜਾਂਦਾ ਸੀ ਉਹ ਚੱਲੀ ਜਾ ਰਿਹਾ ਸੀ। ਪਰ ਅੱਜ ਇਹ ਗੱਲਾਂ ਸਾਹਮਣੇ ਆ ਗਈਆਂ। ਆਪ ਹੀ ਅਸੀਂ ਸਾਡੇ ਲੋਕਾਂ ਨੇ, ਕੁਛ ਬਾਬਿਆਂ ਨੇ ਚੱਕ ਕੇ ਸੋਸ਼ਲ ਮੀਡੀਆ ਦੇ ਉੱਤੇ ਇਸ ਚੀਜ਼ ਨੂੰ ਬਦਨਾਮ ਕਰਤਾ। ਅਸੀਂ ਅੱਜ ਉਹ ਮੀਟਿੰਗ ਨਗਾਏ ਦੇ ਉੱਤੇ ਜਿਹੜੀ ਕੀਤੀ ਹੈ, ਉਹ ਇਸੇ ਚੀਜ਼ ਤੇ ਕੀਤੀ ਹੈ ਵੀ ਭਾਈ ਜਿਹੜੀਆਂ ਇਹ ਚਾਰ ਗੱਲਾਂ ਨੂੰ ਲੈ ਕੇ ਮੁੱਦਾ ਉੱਠਿਆ, ਇਹਨਾਂ ਤੋਂ ਅੱਜ ਤੋਂ ਬਾਅਦ ਕੋਈ ਕਿਸੇ ਬਾਬੇ ਦੀ ਵੀਡੀਓ ਆਉਂਦੀ ਹੈ, ਜੇ ਉਹ ਸਾਡੀ ਕਮੇਟੀ ਦਾ ਮੈਂਬਰ ਹੈ ਤੇ ਅਸੀਂ ਉਹਦਾ ਕਾਰਡ ਜਿਹੜਾ ਉਹ ਕੈਂਸਲ ਕਰਕੇ ਉਹ 'ਚੋਂ ਬਰਖਾਸਤ ਕਰਾਂਗੇ। ਜੇ ਉਹ ਚੰਗੇ ਕੰਮ ਕਰਨਗੇ ਤਾਂ ਸੁਸਾਇਟੀ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੂਗੀ, ਪਰ ਚੰਗੇ ਕੰਮ ਦੀ। ਜੇ ਕੋਈ ਚਾਰ ਬੰਦੇ ਉਹਨਾਂ ਤੇ ਕੋਈ ਐਲੀਗੇਸ਼ਨ ਲਾਉਂਦੇ ਤੇ ਉਹਦੀ ਕੋਈ ਮਦਦ ਨਹੀਂ ਹੋਊਗੀ। ਇਹ ਸਾਡਾ ਯੂਨੀਅਨ ਦਾ ਇੰਡੀਅਨ ਭਗਤ ਸੁਸਾਇਟੀ ਰਜਿਸਟਰ ਸੋਲਾਂ ਸੌ ਇਕਹੱਤਰ। ਨਾਲ ਅਸੀਂ ਸਰਬ ਧਰਮ ਸੰਤ ਸਭਾ ਪੰਜਾਬ, ਉਹਦੇ ਵੀ ਅਸੀਂ ਬਜ਼ੁਰਗ ਸੀ, ਉਹ ਪ੍ਰਧਾਨ ਸੀ, ਕ੍ਰਿਸ਼ਨ ਸ਼ਾਸਤਰੀ ਜੀ ਵੀ ਚੋਲਾ ਛੱਡ ਗਏ, ਉਹ ਚੇਅਰਮੈਨ ਸੀ।
ਉਹ ਵੀ ਅਸੀਂ ਸੰਸਥਾ ਚਲਾ ਰਹੇ ਸੀ ਨਾਲ, ਜਿਨ੍ਹਾਂ ਦੇ ਸੈਕਟਰੀ ਬਾਬਾ ਨਿਰਮਲ ਦਾਸ ਜੀ ਟੈਪੀ ਉਹ ਸਾਰੀ ਦੇਖ ਰੇਖ ਕਰ ਰਹੇ ਹੈ। ਉਹਦੇ ਵਿੱਚ ਉਦਾਸੀ ਸੰਤਾਂ ਦੇ ਹੋਰ ਵੀ ਬਹੁਤ ਕਾਰਡ ਬਣੇ ਹੋਏ ਆ, ਜਿਹੜੀ ਮੈਨੂੰ ਕ੍ਰਿਸ਼ਨ ਨਾਥ ਸ਼ਾਸਤਰੀ ਜੀ ਨੇ ਭੇਖ ਬੰਨਿਓ ਵੀ ਇੱਕ ਪੱਗ ਦੇ ਕੇ, ਕਿਉਂ ਸਾਡਾ ਜਿਹੜਾ ਦਾਦੇ ਦਾ ਭਰਾ ਸੀ ਉਹ ਉਦਾਸੀ ਸੰਤ ਸੀ, ਰਾਵਲਪਿੰਡੀ ਪਾਕਿਸਤਾਨ ਦੇ ਵਿੱਚ ਸਾਡੇ ਡੇਰੇ ਦੇ ਵਿੱਚ ਮੂਰਤੀ ਲੱਗੀ ਹੈ, ਉਸ ਕਰਕੇ ਉਹਨਾਂ ਨੇ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇੱਕ ਮੈਨੂੰ ਭੇਖ ਦੀ ਪੱਗ ਜਿਹੜੇ ਉਦਾਸੀ ਸੰਤਾਂ ਨੇ ਵੱਡੇ ਇਕੱਠ ਦੇ ਵਿੱਚ ਮੇਲੇ ਦੇ ਵਿੱਚ ਦੇ ਕੇ ਪੱਗ, ਤੇ ਇੱਕ ਜੋ ਉਦਾਸੀਆਂ ਛੋਟੇ ਵੱਡੇ ਨਵੇਂ ਪੁਰਾਣੇ ਅਖਾੜੇ ਦੀਆਂ ਰੀਤਾਂ ਉਹਨਾਂ ਦੇ ਮੁਤਾਬਕ ਉਹਨਾਂ ਨੇ ਇੱਕ ਵਹੀ ਲਿਖ ਕੇ ਸਾਨੂੰ ਪੇਸ਼ ਕੀਤੀ ਹੈ। ਤੇ ਅਸੀਂ ਇਹ ਉਮੀਦ ਕਰਦਾ ਮੈਂ, ਜੇ ਫਿਰ ਵੀ ਮੈਥੋਂ ਕੋਈ ਗਲਤੀ ਹੋਈ ਹੈ ਤਾਂ ਮੈਂ ਦੇਸ਼ ਵਿਦੇਸ਼ ਵਸਦੀ ਸੰਗਤ ਤੋਂ ਖਿਮਾ ਦਾ ਜਾਚਕ ਹਾਂ, ਪਰ ਇਹ ਗੱਲ ਜ਼ਰੂਰ ਕਹੂੰਗਾ ਵੀ ਜਿੰਨਾ ਅਸੀਂ ਪਹਿਲਾਂ ਤੋਂ ਲੈ ਕੇ ਇਹ ਚੀਜ਼ ਨੂੰ ਸੁਚੱਜੇ ਢੰਗ ਨਾਲ ਸਾਡੇ ਬਜ਼ੁਰਗਾਂ ਨੇ ਚਲਾਇਆ, ਜਿਉਂ ਦੀ ਇਹ ਦਾਸ ਨੂੰ ਸੇਵਾ ਮਿਲੀ ਆ, ਮੈਂ ਵੀ ਕੋਸ਼ਿਸ਼ ਕਰੂੰਗਾ ਵੀ ਮੈਂ ਇਸ ਚੀਜ਼ ਦੇ ਉੱਤੇ ਪੱਕਾ ਰਹਿ ਕੇ ਇਹਨੂੰ ਸਹੀ ਢੰਗ ਨਾਲ ਲੋਕਾਂ ਦੇ ਪੇਸ਼ ਕਰਾਂ।
ਤਾਂ ਸੁਣਿਆ ਤੁਸੀਂ, ਇਹ ਸਨ ਰਣਜੀਤ ਚਿਸ਼ਤੀ ਜੀ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਵਾਕਈ ਜਿਹੜੇ ਲੋਕ ਪਖੰਡਵਾਦ ਕਰ ਰਹੇ ਨੇ ਤਾਂ ਉਹਨਾਂ ਦੇ ਅਸੀਂ ਵੀ ਖਿਲਾਫ ਹੈ ਤੇ ਅਸੀਂ ਵੀ ਸਿੱਖ ਆਗੂਆਂ ਦੇ ਹੱਕ ਦੇ ਵਿੱਚ ਹੈ। ਤਾਂ ਬਾਬਾ ਨਿਰਮਲ ਦਾਸ ਵੀ ਸਾਡੇ ਨਾਲ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਹੁਣ ਮੁੱਦਾ ਚੱਲ ਰਿਹਾ ਹੈ ਪਖੰਡਵਾਦ ਨੂੰ ਲੈ ਕੇ?
ਵੇਖੋ ਜੀ, ਪੰਜਾਬ ਨੇ ਪਹਿਲਾਂ ਵੀ ਬਹੁਤ ਸੰਤਾਪ ਭੋਗਿਆ। ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਕੋਈ ਵਿਵਾਦ ਉੱਠੇ, ਕਿਸੇ ਬੱਚੇ ਦਾ ਨੁਕਸਾਨ ਹੋਵੇ, ਕੁਛ ਹੋਵੇ। ਅਸੀਂ ਆਪਦੇ ਸੰਸਥਾ ਵੱਲੋਂ ਸ਼ਾਂਤੀਪੂਰਵਕ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਸ਼ਾਂਤੀ ਹੋਵੇ, ਅਮਨ ਸ਼ਾਂਤੀ ਹੋਵੇ। ਜੇ ਕੋਈ ਪਖੰਡਵਾਦ ਕਰਦਾ ਤੇ ਕਰਦਾ, ਉਸ ਨੂੰ ਪਖੰਡਵਾਦ ਦੇ ਅਸੀਂ ਖਿਲਾਫ ਹਾਂ। ਉਸ ਨੂੰ ਪਿਆਰ ਨਾਲ ਸਮਝਾ ਕੇ ਉਸ ਨੂੰ ਸਹੀ ਰਸਤੇ ਲਿਆਂਦਾ ਜਾਵੇ। ਜਿਹੜੇ ਵੀ ਉਹ ਧਰਮ ਨੂੰ ਮੰਨਦਾ, ਉਸ ਧਰਮ ਦੇ ਉਹਨੂੰ ਫ ਫੋਲੋ ਕਰੇ, ਉਸ ਦੀ ਮਰਜ਼ਾਦਾ ਨੂੰ ਸਮਝੇ ਅਤੇ ਉਸ ਮਰਜ਼ਾਦਾ ਦੇ ਵਿੱਚ ਚੱਲੇ। ਬਹੁਤ ਸਾਰੇ ਫਕੀਰ ਹੈ, ਉਹਨਾਂ ਦੀ ਛਵੀ ਨੂੰ ਢਾਹ ਲੱਗਦਾ, ਬਹੁਤ ਸਾਰੇ ਸੰਤਾਂ ਦੀ ਛਵੀ ਨੂੰ ਢਾਹ ਲੱਗਦਾ। ਜਿਹੜੇ ਸੰਤ ਵਧੀਆ ਕੰਮ ਕਰ ਰਹੇ ਆ, ਵਧੀਆ ਸੰਸਥਾ ਕੰਮ, ਜਿਵੇਂ ਹੁਣ ਹੜ੍ਹਾਂ ਦਾ ਦੌਰ ਆਇਆ, ਮੇਰੇ ਨਾਲ ਇੱਥੇ ਹਰੀਨੌ ਤੋਂ ਵੀ ਆ ਬਾਬਾ ਜੀ, ਇਹ ਵੀ ਸਾਡੇ ਨਾਲ ਜਾ ਕੇ ਉੱਥੇ ਹੜ੍ਹਾਂ ਦੀ ਮਦਦ ਕਰਕੇ ਆਏ। ਬਹੁਤ ਸਾਰੇ ਸੰਤ ਉੱਥੇ ਬੈਠ ਕੇ ਲੰਗਰ ਲਾਏ, ਮਦਦਾਂ ਕੀਤੀਆਂ। ਉਹਨਾਂ ਸੰਤਾਂ ਨੂੰ ਅਸੀਂ ਦੀ ਜਿਹੜਾ ਨਾਂ ਉਹਨਾਂ ਨੂੰ ਖਰਾਬ ਨਹੀਂ ਕਰ ਸਕਦੇ। ਸੰਤ ਆ ਜਿਹੜੇ ਸਾਡੇ ਸਮਾਜ ਦਾ ਹਿੱਸਾ ਹੈ, ਸਾਡੀ ਆਸਥਾ ਬਣੀ ਹੁੰਦੀ ਹੈ, ਡੇਰੇ ਹੈ ਸਾਡੀ ਆਸਥਾ ਦਾ ਹਿੱਸਾ ਹੈ, ਜਿਹੜੇ ਵੀ ਧਾਰਮਿਕ ਸਥਾਨ ਹੈ ਸਾਡੀ ਆਸਥਾ ਦਾ ਹਿੱਸਾ ਹੈ। ਅਤੇ ਪਬਲਿਕ ਉਹਨਾਂ ਕੋਲ ਜਾਂਦੀ ਹੈ, ਸੁੱਖਾਂ ਮਨਾਉਂਦੀ ਹੈ, ਦੁੱਖ ਸੁੱਖ ਉਹਨਾਂ ਨਾਲ ਕਰਦੀ ਹੈ, ਉਹਨਾਂ ਲਈ ਉਹ ਦੁਆਵਾਂ ਕਰਦੇ ਹੈ। ਹਰੇਕ ਫਕੀਰ ਦਾ ਫਰਜ਼ ਬਣਦਾ, ਸੰਤ ਦਾ ਫਰਜ਼ ਬਣਦਾ ਉਹ ਦੁਆਵਾਂ ਕਰੇ, ਸੁੱਖ ਮੰਗੇ, ਆਪਦੇ ਦੇਸ਼ ਦਾ ਭਲਾ ਮੰਗੇ। ਅੱਗੇ ਵੀ ਅਸੀਂ ਕਹਿੰਦੇ ਹਾਂ, ਧਰਮੀ ਰਾਜਾ ਰਾਜ ਕਰੇ, ਪਰਜਾ ਸੁਖੀ ਵਸੇ। ਇਸ ਗੱਲ 'ਤੇ ਅਸੀਂ ਪਹਿਰਾ ਦਈਏ ਅਤੇ ਜਿਹੜਾ ਇਹ ਵਿਵਾਦ ਹੈ ਇਸ ਨੂੰ ਸ਼ਾਂਤੀਪੂਰਵਕ ਖਤਮ ਕਰਕੇ ਪੰਜਾਬ ਦੇ ਮਾਹੌਲ ਨੂੰ ਵਧੀਆ ਬਣਾਈਏ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੀਆਂ ਵਿਰਾਸਤਾਂ ਖੇਡਾਂ, ਸਾਡੇ ਸੱਭਿਆਚਾਰ ਮੇਲੇ ਹੈ। ਨੌਜਵਾਨੀ ਨੂੰ ਜਿਹੜੀ ਅੱਜ ਨਸ਼ਿਆਂ ਦੇ ਦਲਦਲ ਵਿੱਚ ਪਈ ਹੈ, ਇਸ 'ਤੇ ਹੀ ਜ਼ੋਰ ਲਾ ਕੇ ਨਸ਼ਿਆਂ 'ਚੋਂ ਕੱਢ ਕੇ ਸਾਡੀ ਫਿਰ ਨਰੋਈ ਜ਼ਿੰਦਗੀ ਬਰਕਰਾਰ ਕਰੀਏ ਜੀ।
ਧੰਨਵਾਦ। ਤਾਂ ਸੁਣਿਆ ਤੁਸੀਂ ਜਿਹੜਾ ਅੱਜ ਗੱਲਬਾਤ ਕੀਤੀ ਹੈ ਅਸੀਂ ਅ, ਜਿਹੜੇ ਡੇਰਾ ਦੇ ਅ, ਜਿਹੜੇ ਚਲਾ ਰਹੇ ਨੇ ਵੱਖ-ਵੱਖ ਤੇ ਜਿਨ੍ਹਾਂ ਤੇ ਵੱਡੇ ਜਿਹੜੇ ਅ, ਆਰੋਪ ਲੱਗ ਰਹੇ ਨੇ, ਜਿਵੇਂ ਹੁਣ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਸਿੱਖ ਆਗੂਆਂ ਵੱਲੋਂ, ਕਿਹਾ ਜਾ ਰਿਹਾ ਕਿ ਜਿਹੜਾ ਪਖੰਡਵਾਦ ਆ ਉਹਨੂੰ ਰੋਕਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਵੀ ਇਹ ਗੱਲ ਕਹਿਤੀ ਹੈ ਕਿ ਜੇਕਰ ਪਖੰਡਵਾਦ ਜਿਹੜੇ ਕਰਦੇ ਆ ਵਾਕਈ ਉਹਨਾਂ ਨੂੰ ਰੋਕਣਾ ਚਾਹੀਦਾ ਹੈ। ਅਸੀਂ ਵੀ ਜਿਹੜਾ ਉਹਨਾਂ ਸਿੱਖ ਆਗੂਆਂ ਦੇ ਹੱਕ ਦੇ ਵਿੱਚ ਹੈ। ਤਾਂ ਸਾਰੀ ਗੱਲ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਖੰਡਵਾਦ ਇਹ ਰੁਕੇਗਾ ਜਾਂ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੇਗਾ। Gurjeet Singh Armana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।